Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਤਲਵੰਡੀ ਸਾਬੋ ਅਤੇ ਆਨੰਦਪੁਰ ਸਾਹਿਬ ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਦੀ ਬੱਸ ਨੂੰ ਕੋਟਕਪੂਰਾ ਤੋਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ, ਜਿਸ ਨੇ ਸਰਵਣ ਪੁੱਤ ਬਣ ਕੇ ਲੋਕਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਤੇ ਦਰਸ਼ਨ ਕਰਵਾਉਣ ਦੀ ਕਵਾਇਦ ਸ਼ੁਰੂ ਕਰਦਿਆਂ ਇਹ ਪੁੰਨ ਦਾ ਕੰਮ ਕੀਤਾ। ਉਨ੍ਹਾਂ ਦੱਸਿਆ ਕਿ ਹਲਕਾ ਕੋਟਕਪੂਰਾ ’ਚੋਂ ਇਹ 10ਵਾਂ ਜਥਾ ਤੀਰਥ ਯਾਤਰਾ ਲਈ ਜਾ ਰਿਹਾ ਹੈ। ਇਹ ਜਥਾ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਦਾ ਹੋਇਆ ਸ਼ਾਮ ਨੂੰ ਸ਼੍ਰੀ ਆਨੰਦਪੁਰ ਸਾਹਿਬ ਪਹੁੰਚੇਗਾ ਅਤੇ ਅੱਜ ਉੱਥੇ ਹੀ ਠਹਿਰੇਗਾ। ਵਾਪਸੀ 11 ਫਰਵਰੀ ਨੂੰ ਹੋਵੇਗੀ।
ਭੈਣ ਜੀ, ਕੀ ਨਾਮ ਹੈ ਆਪਣਾ?
ਵੀਰ ਜੀ, ਜਸਵੀਰ ਕੌਰ ਜੀ।
ਕਿਹੜੇ ਪਿੰਡੋਂ ਆਏ ਹੋ?
ਲੋਕਲ ਕੋਟਕਪੂਰੇ।
ਲੋਕਲ ਕੋਟਕਪੂਰੇ ਤੋਂ। ਕਿਹੜੇ ਕਿਹੜੇ ਪਾਸੇ ਜਾ ਰਹੇ ਹੋ?
ਅਸੀਂ ਜਾਣਾ ਹੈ ਆਨੰਦਪੁਰ ਸਾਹਿਬ ਜੀ।
ਅੱਛਾ।
ਦਮਦਮਾ ਸਾਹਿਬ ਜੀ।
ਅੱਛਾ, ਕਿਵੇਂ ਲੱਗਦੀ ਹੈ ਤੁਹਾਨੂੰ ਇਹ ਮੁੱਖ ਮੰਤਰੀ ਮੁਫਤ ਯਾਤਰਾ ਸਕੀਮ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ। ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ।
ਕਿਹਦਾ ਧੰਨਵਾਦ ਕਰਦੇ ਹੋ?
ਮੁੱਖ ਮੰਤਰੀ ਦਾ ਜੀ।
ਅੱਛਾ, ਅੱਛਾ, ਅੱਛਾ।
ਉਹ ਕਰਦੇ ਬਹੁਤ ਵਧੀਆ, ਉਹਨਾਂ ਨੂੰ ਤਰੱਕੀਆਂ ਬਖਸ਼ਣ ਪਰਮਾਤਮਾ।
ਨਾਮ ਹੈ ਤੁਹਾਡਾ?
ਰਜਿੰਦਰ ਕੌਰ।
ਕਿਹੜਾ ਪਿੰਡ ਆ?
ਕੋਟਕਪੂਰਾ ਜੀ।
ਕੋਟਕਪੂਰੇ। ਕਿਹੜੇ ਕਿਹੜੇ ਪਾਸੇ ਜਾ ਰਹੇ ਹੋ?
ਅਸੀਂ ਅਨੰਦਪੁਰ ਸਾਹਿਬ ਜਾ ਰਹੇ ਹਾਂ।
ਅਨੰਦਪੁਰ ਸਾਹਿਬ। ਹੋਰ ਕਿਵੇਂ ਲੱਗੀ ਯਾਤਰਾ ਇਹ?
ਬਹੁਤ ਵਧੀਆ ਲੱਗੀ ਹੈ।
ਹਾਂਜੀ?
ਬਹੁਤ ਵਧੀਆ ਲੱਗੀ।
ਮੁੱਖ ਮੰਤਰੀ ਦਾ ਉਪਰਾਲਾ ਕਿਵੇਂ ਲੱਗਿਆ?
ਬਹੁਤ ਵਧੀਆ ਹੈ, ਬਹੁਤ ਸੋਹਣਾ ਕੀਤਾ ਉਹਨਾਂ ਨੇ ਬਜ਼ੁਰਗਾਂ ਵਾਸਤੇ। ਹਾਂਜੀ, ਇੰਨੇ ਨਾਲ ਅਸੀਂ ਦਰਸ਼ਨ ਕਰ ਲੈਂਦੇ ਹਾਂ ਗੁਰੂ ਘਰ ਦੇ। ਹਾਂਜੀ।
ਨਾਮ ਹੈ ਜੀ ਆਪਣਾ?
ਦਿਲਬਾਗ ਸਿੰਘ ਜੀ।
ਹਾਂਜੀ?
ਦਿਲਬਾਗ ਸਿੰਘ।
ਦਿਲਬਾਗ ਸਿੰਘ ਜੀ, ਕਿੱਥੇ ਕਿੱਥੇ ਜਾ ਰਹੇ ਹੋ?
ਇੱਥੋਂ ਦਮਦਮਾ ਸਾਹਿਬ, ਉੱਥੋਂ ਅਨੰਦਪੁਰ ਸਾਹਿਬ ਤੇ ਰਾਤ ਉੱਥੇ ਰਵਾਂਗੇ।
ਕਿਹੜਾ ਪਿੰਡ ਹੈ ਤੁਹਾਡਾ?
ਰੱਤੀ ਰੋੜੀ।
ਰੱਤੀ ਰੋੜੀ। ਕਿਵੇਂ ਮਹਿਸੂਸ ਕਰਦੇ ਹੋ ਇਸ ਯਾਤਰਾ ਨੂੰ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ ਉਹਨਾਂ ਦਾ, ਮੁੱਖ ਮੰਤਰੀ ਦਾ।
ਅੱਛਾ ਜੀ।
ਜਿਨ੍ਹਾਂ ਨੇ ਸਾਨੂੰ ਦਰਸ਼ਨ ਕਰਾ ਰਹੇ ਆ।
ਅੱਛਾ ਜੀ।
ਕਿੱਟਾਂ ਦੇ ਰਹੇ ਆ, ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਆ ਸਾਨੂੰ। ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਹਾਂ, ਤੁਹਾਡੇ ਵੀ ਧੰਨਵਾਦੀ ਜਿਨ੍ਹਾਂ ਨੇ ਸਾਡੀ ਤੁਸੀਂ ਆਹ ਫੋਟੋ ਕਰ ਰਹੇ ਆ।
ਕੀ ਨਾਮ ਹੈ ਜੀ ਆਪਣਾ?
ਸ਼ਿਵਰਾਜ ਸਿੰਘ ਜੀ।
ਸ਼ਿਵਰਾਜ ਸਿੰਘ ਜੀ, ਕਿਹੜਾ ਪਿੰਡ ਹੈ?
ਰੱਤੀ ਰੋੜੀ ਜੀ।
ਰੱਤੀ ਰੋੜੀ। ਕੀ ਮਹਿਸੂਸ ਕਰਦੇ ਹੋ?
ਬੜਾ ਵਧੀਆ ਮਹਿਸੂਸ ਕਰ ਰਹੇ ਹਾਂ ਜੀ।
ਅੱਛਾ, ਮੈਂ ਤਾਂ ਕਿੱਥੇ?
55 ਸਾਲ ਦੀ ਉਮਰ ਹੋ ਗਈ ਹੈ। ਮੈਂ ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ ਤੇ ਮੈਂ ਨਹੀਂ ਅਜੇ ਤੱਕ ਗਿਆ। ਇਹ ਮੁੱਖ ਮੰਤਰੀ ਸਾਹਿਬ ਦਾ ਉਪਰਾਲਾ ਹੈ, ਉਹਦੇ ਕਰਕੇ ਅਸੀਂ ਜਾ ਰਹੇ ਹਾਂ ਅੱਜ।
ਅੱਛਾ। ਹਾਂਜੀ। ਤੁਹਾਡੀ ਵੀ ਕੋਈ ਡਿਊਟੀ ਲਾਈ ਹੈ ਇਹਦੇ ਚ ਯਾਤਰਾ?
ਹਾਂਜੀ, ਮੈਂ ਕੋਆਰਡੀਨੇਟਰ।
ਤੁਸੀਂ ਕੋਆਰਡੀਨੇਟਰ ਹੋ?
ਹਾਂਜੀ, ਹਾਂਜੀ।
ਨਾਲ ਇੱਕ ਕਿੱਟ ਦੇ ਰਹੇ ਨੇ?
ਹਾਂਜੀ, ਕਿੱਟ ਦੇ ਰਹੇ।
ਕਿੱਟਾਂ 'ਚ ਪਤਾ ਕੀ ਕੁਛ ਆ?
ਉਹ ਵਿੱਚ ਸਭ ਰੋਜ਼ ਜਿਹੜਾ ਆਪਾਂ ਰੋਜ਼ ਵਰਤੋਂ ਚ ਆਉਂਦੀਆਂ ਚੀਜ਼ਾਂ ਸਾਰੀਆਂ ਉਹਦੇ ਵਿੱਚ ਹੈਗਾ ਜੀ, ਉਹਨੂੰ ਦੋ ਪ੍ਰੋਬਲਮ ਨਹੀਂ ਆਊ।
ਸਾਰੀਆਂ ਨੇ। ਮਿਹਰਬਾਨੀ। ਆਪਣਾ?
ਮੇਰਾ ਨਾਮ ਨਰੇਸ਼ ਸਿੰਗਲਾ ਜੀ।
ਨਰੇਸ਼ ਸਿੰਗਲਾ ਜੀ, ਯਾਤਰਾ ਬਾਰੇ ਦਿਓ ਜਾਣਕਾਰੀ।
ਯਾਤਰਾ, ਇਹ ਜਿਹੜੀ ਯਾਤਰਾ ਜੀ, 10ਵੀਂ ਬੱਸ ਕੋਟਕਪੂਰੇ ਤੋਂ ਜਿਹੜੀ ਚੱਲੀ ਹੈ ਜੀ।
ਜੀ।
ਇਹ ਮੁੱਖ ਮੰਤਰੀ ਤੀਰਥ ਯੋਜਨਾ ਜੀ।
ਜੀ।
ਤੇ ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਤੇ ਸਾਡੇ ਸਪੀਕਰ ਸਾਹਿਬ ਦੇ ਯਤਨਾਂ ਦੇ ਇਹ 10ਵੀਂ ਬੱਸ ਹੈ ਤੇ ਇਹਦੇ ਵਿੱਚ ਸਾਰੀਆਂ ਲੋੜੀਂਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਜੀ।
ਜੀ।
ਆਉਣਾ ਜਾਣਾ ਰਹਿਣਾ ਸਹਿਣਾ ਫ੍ਰੀ ਆ ਜੀ।
ਨਹੀਂ, ਇਹ ਕਿੱਟ ਦਿੰਦੇ ਹੋ ਜਿਹੜੀ, ਕਿੱਟ 'ਚ ਕੀ ਕੁਛ ਹੈ?
ਇਹਦੇ ਵਿੱਚ ਤੌਲੀਆ, ਚਾਦਰ, ਖੇਸ, ਕੰਬਲ ਤੇ ਨਹਾਉਣ ਦਾ ਸਮਾਨ ਆ ਜੀ ਸਾਰਾ, ਤੇਲ, ਸਾਬਣ, ਪੇਸਟ, ਬੁਰਸ਼ ਆ ਜੀ, ਸਾਰਾ ਕੁਝ ਹੁੰਦਾ ਜੀ।
ਜੀ ਜੀ ਜੀ, ਸਾਰਾ ਕੁਝ ਹੁੰਦਾ ਹੈ।
ਹਾਂਜੀ,
ਸਾਰੇ ਯਾਤਰੀਆਂ ਲਈ ਹੁੰਦਾ ਹੈ, ਸਾਰਿਆਂ ਨੂੰ ਇੱਕ ਇੱਕ ਕਿੱਟ
ਇਹ ਸਾਰੇ ਯਾਤਰੀਆਂ ਲਈ ਹੈ ਜੀ, ਜਿਹੜੇ ਹੈਗੇ ਆ ਇੱਕ ਇੱਕ ਕਿੱਟ ਉਹਨਾਂ ਨੂੰ ਦਿੱਤੀ ਜਾਂਦੀ ਹੈ ਜੀ ਇਹ।
ਉਹਨਾਂ ਨੂੰ ਦੇ ਦਿੱਤੀ ਜਾਂਦੀ ਹੈ।
ਹਾਂਜੀ, ਉੱਥੇ ਰਹਿਣ ਸਹਿਣ ਦਾ ਨਾਲ ਸਾਡੇ ਕੋਆਰਡੀਨੇਟਰ ਹੈ ਜੀ ਇੱਥੇ ਸ਼ਿਵਰਾਜ ਜੀ, ਉਹਨਾਂ ਨੂੰ ਨਾਲ ਭੇਜ ਰਹੇ ਆ ਤੇ ਉਹ ਸਾਰਾ ਇਹਨਾਂ ਦਾ ਖਿਆਲ ਰੱਖ ਕੇ ਤੇ ਆਪਦਾ।
ਤੇ ਕੁਝ ਕੁ ਯਾਦ ਹੈ ਹੁਣ ਤੱਕ ਕਿੱਥੇ ਕਿੱਥੇ ਗਈਆਂ ਨੇ ਯਾਤਰਾ ਵਾਲੀਆਂ ਬੱਸਾਂ?
ਇਹ ਖਾਟੂ ਸ਼ਾਮ ਜੀ ਤੇ ਸਾਲਾਸਰ ਗਈ ਹੈ ਜੀ, ਇੱਧਰ ਦਮਦਮਾ ਸਾਹਿਬ ਤੇ ਇੱਧਰ ਸਰਹੰਦ ਵਾਲੇ ਸਾਈਡ ਤੇ ਉਦੋਂ ਸ਼ਹੀਦੀ ਦਿਨਾਂ ਦੇ ਵਿੱਚ ਕਾਫੀ ਬੱਸਾਂ ਭੇਜੀਆਂ ਉਦੋਂ ਤੋਂ ਲਗਾਤਾਰ ਹੀ।
ਜੀ ਜੀ ਜੀ
ਤੇ ਇੱਧਰ ਚਿੰਤਪੁਰਨੀ, ਜਵਾਲਾ ਜੀ, ਅਨੰਦਪੁਰ ਸਾਹਿਬ, ਇਹ ਹੁਣ ਤਲਵੰਡੀ ਸਾਬੋ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਆਪਣਾ ਤਲਵੰਡੀ ਸਾਬੋ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ, ਉੱਥੇ ਉਹ ਜਾ ਚੁੱਕੀਆਂ ਜੀ ਇਹ।
ਜੀ ਜੀ ਜੀ, ਉਹ ਜਾ ਚੁੱਕੀ ਹੈ। ਚੇਅਰਮੈਨ ਸਾਹਿਬ, ਜਿਹੜੀ ਇਹ ਮੁਫਤ ਯਾਤਰਾ ਸਕੀਮ ਹੈ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਹੈ ਫ੍ਰੀ, ਉਹ ਜਿਹੜਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਇਹ ਕੋਟਕਪੂਰੇ ਤੋਂ 10ਵੀਂ ਜਿਹੜੀ ਬੱਸ ਹੈ ਰਵਾਨਾ ਹੋ ਰਹੀ ਹੈ। ਇਹਦੇ ਵਿੱਚ ਜਾਣ ਵਾਲੇ ਯਾਤਰੀਆਂ ਨੂੰ ਇੱਕ ਕਿੱਟ ਦਿੱਤੀ ਜਾਂਦੀ ਹੈ, ਜਿਹੜਾ ਉੱਥੇ ਲੋੜੀਂਦਾ ਸਮਾਨ ਵੀ ਉਹਦੇ ਵਿੱਚ ਮੌਜੂਦ ਹੁੰਦਾ।
ਜੀ।
ਇਹ ਜਿਹੜਾ ਯਾਤਰਾ ਦਮਦਮਾ ਸਾਹਿਬ, ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਵਗੈਰਾ, ਚਿੰਤਪੁਰਨੀ, ਜਵਾਲਾ ਜੀ, ਖਾਟੂ ਜੀ, ਸਾਲਾਸਰ ਵਗੈਰਾ ਜਿਹੜੇ ਸਾਰੇ ਦਰਸ਼ਨ ਕਰਾਏ ਜਾ ਰਹੇ ਆ ਤੇ ਇਸ ਤਰ੍ਹਾਂ ਦੇ ਹੋਰ ਉਪਰਾਲੇ ਚੱਲਦੇ ਰਹਿਣਗੇ, ਹਲੇ ਹੋਰ ਬੱਸਾਂ ਵੀ ਭੇਜੀਆਂ ਜਾਣਗੀਆਂ।
ਜੀ, ਚੱਲਦੇ ਰਹਿਣਗੇ।
ਧੰਨਵਾਦ ਜੀ।
ਦੇਖੋ ਜੀ, ਗੁਰੂ ਪਾਤਸ਼ਾਹ ਨੇ ਐਡਾ ਵਧੀਆ ਕੰਮ ਕਰਾਇਆ ਪੰਜਾਬ ਦੇ ਸ਼ਰਵਣ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਕੋਲੋਂ ਕਿ ਦਿੱਲੀ ਦਰਬਾਰ ਦੇ ਹੁਣ ਤਾਈਂ ਧੱਕੇ ਹੀ ਹੁੰਦੇ ਆਏ ਆ, ਪੰਜਾਬ ਦੇ ਖਿਲਾਫ ਧੱਕੇ ਹੀ ਹੁੰਦੇ ਆਏ ਆ, ਲੇਕਿਨ ਦਿੱਲੀ 'ਚ ਐਸੀ ਸਰਕਾਰ ਬਣੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਜਿਹਨੇ ਸਰਵਣ ਪੁੱਤ ਬਣ ਕੇ ਬਜ਼ੁਰਗਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਾਉਣ ਦੀ ਜਿਹੜੀ ਕਵਾਇਦ ਸ਼ੁਰੂ ਕੀਤੀ, ਜਿਹੜਾ ਪੁੰਨ ਦਾ ਕੰਮ ਸ਼ੁਰੂ ਕੀਤਾ, ਉਹੀ ਪੁੰਨ ਦਾ ਕੰਮ ਅੱਜ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਕਰਾ ਰਹੇ। ਅੱਜ ਕੋਟਕਪੂਰੇ ਦੇ ਵਿੱਚੋਂ 10ਵਾਂ ਜਥਾ ਜਾ ਰਿਹਾ ਵੱਖ-ਵੱਖ ਤੀਰਥ ਸਥਾਨਾਂ ਤੇ, ਤੇ ਇਹਨਾਂ ਦਾ ਸਟੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦਿਆਂ ਕਰਦਿਆਂ ਅੱਜ ਸ਼ਾਮ ਨੂੰ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਉੱਥੇ ਜਾ ਕੇ ਸਟੇ ਹੋਣਾ। ਸੋ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਅੱਜ ਮੈਂ ਇਹਨਾਂ ਦੇ ਇਸ ਸੰਗਤ ਦੇ ਦਰਸ਼ਨ ਕਰ ਸਕਿਆ ਜਿਹੜੇ ਅੱਜ ਉੱਥੇ ਜਾ ਰਹੇ। ਬਹੁਤ ਤੁਹਾਡਾ ਬਹੁਤ ਧੰਨਵਾਦ।
ਨਹੀਂ, ਇਹ ਤੋਂ ਪਹਿਲਾਂ ਕਿੱਥੇ ਕਿੱਥੇ ਗਈਆਂ ਯਾਤਰਾ?
ਤੇ ਖਾਟੂ ਸ਼ਾਮ ਗਈਆਂ ਜੀ, ਵੈਸ਼ਨੋ ਦੇਵੀ ਗਈਆਂ ਜੀ, ਸ਼੍ਰੀ ਅੰਮ੍ਰਿਤਸਰ, ਚਿੰਤਪੁਰਨੀ, ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਫਤਿਹਗੜ੍ਹ ਸਾਹਿਬ, ਮਤਲਬ ਬਹੁਤ ਖੁਸ਼ੀ, ਸੰਗਤ ਬਹੁਤ ਅਸੀਸਾਂ ਦਿੰਦੀ ਹੈ ਸਾਡੀਆਂ ਮਾਤਾਵਾਂ, ਭੈਣਾਂ।
ਜੀ ਜੀ,
ਕਈਆਂ ਦੇ ਮਨ 'ਚ ਹੀ ਰਹਿ ਜਾਂਦਾ ਸੀ ਵੀ ਅਸੀਂ ਵੀ ਜਾ ਸਕਦੇ ਹਾਂ। ਸੋ ਇਹ ਜਿਹੜਾ ਇਹ ਪੁੰਨ ਦਾ ਕੰਮ ਪੰਜਾਬ ਦਾ ਸ਼ਰਵਣ ਪੁੱਤ ਭਗਵੰਤ ਮਾਨ ਕਰ ਰਿਹਾ।
ਨਹੀਂ, ਰੇਲ ਸੇਵਾ, ਜਹਾਜ਼ਾਂ ਦੀ ਸੇਵਾ ਬਾਰੇ?
ਉਹ ਰੇਲ ਸੇਵਾ ਵਾਲੇ ਤਾਂ ਮੋਦੀ ਸਾਹਿਬ ਪੈਸੇ ਲੈ ਕੇ ਹੀ ਮੁੱਕਰ ਗਏ। ਹਜੂਰ ਸਾਹਿਬ ਵੀ ਭੇਜਣੇ ਸੀਗੇ ਨਾ ਜੀ, ਤੇ ਹੋਰ ਜਿਹੜੇ ਆਪਣੇ ਪੁਰੀ ਮੰਦਿਰ ਦੇ ਦਰਸ਼ਨ ਕਰਨ ਜਾਣੇ ਸੀ, ਜਗਨਨਾਥਪੁਰੀ, ਉਹ ਪੈਸੇ ਲੈ ਕੇ ਮੁੱਕਰ ਗਏ। ਪਤਾ ਨਹੀਂ ਹਰੇਕ ਗੱਲ ਨੂੰ ਵੋਟਾਂ ਨਾਲ ਹੀ ਜੋੜ ਲੈਂਦੇ ਆ, ਡਰ ਜਾਂਦੇ ਆ ਕਿਤੇ। ਤੇ ਫਿਰ ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਫਿਰ ਇਹ ਰੇਲ ਮੁੱਕਰ ਗਿਆ, ਆਪਾਂ ਜਹਾਜ਼ਾਂ ਤੇ ਭੇਜ ਦਿਆਂਗੇ। ਉਹ ਜਹਾਜ਼ਾਂ ਦਾ ਵੀ ਕੰਮ ਕਰ ਰਹੇ ਆ ਮੁੱਖ ਮੰਤਰੀ ਸਾਹਿਬ। ਗੁਰੂ ਸਾਹਿਬ ਮਿਹਰ ਕਰਨ। ਇਹ ਆਪਾਂ ਜਿਹੜਾ ਆਸ਼ੀਰਵਾਦ ਆ, ਇਹ ਲੈਣਾ ਹੀ ਆ ਸੰਗਤ ਤੋਂ।
ਜਹਾਜ਼ਾਂ ਰਾਹੀਂ ਕਦੋਂ ਯਾਤਰਾ ਸ਼ੁਰੂ ਹੋ ਜੂਗੀ?
ਜਲਦੀ ਜੀ, ਜਲਦੀ ਜਲਦੀ। ਉਹ ਵੀ ਲਾਟਰੀ ਕੱਢਿਆ ਕਰਾਂਗੇ।
ਜਿਹੜੀ ਇੱਕ ਇੱਕ ਕਿੱਟ ਦਿੰਦੇ ਹੋ ਸਾਰਿਆਂ ਨੂੰ, ਇਹਦੇ 'ਚ ਕੀ ਕੁਝ ਹੁੰਦਾ?
ਇਹਦੇ 'ਚ ਸਾਰਾ ਵਰਤੋਂ ਦਾ ਸਮਾਨ।
ਸਾਰਾ ਵਰਤੋਂ।
ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ, ਯਾਤਰੂ ਨੂੰ, ਤੀਰਥ ਯਾਤਰੂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਨਾ ਕੋਈ ਪੇਸਟ ਦੀ, ਨਾ ਬਰੱਸ਼ ਦੀ, ਨਾ ਪਾਣੀ ਦੀ, ਸਾਰਾ ਕੁਝ।